CM ਦੀ ਕੋਠੀ ਦੇ ਸਾਹਮਣੇ ਸਿਰ ਫਟੇ ਨੇ, ਪੱਗਾਂ ਲੱਥੀਆਂ ਨੇ। ਤੁਸੀਂ ਦੇਖੋ ਕਿ ਕਿਵੇਂ ਲਹੂ ਲੁਹਾਨ ਹੋਇਆ ਜਿਹੜਾ ਇਸ ਜਗ੍ਹਾ ਤੇ ਜਿਹੜੀ ਪੂਰੀ ਤਰ੍ਹਾਂ ਫਟ ਚੁੱਕੀ ਹੈ। ਪੂਰੇ ਲਹੂ ਲੁਹਾਨ ਜਿਹੜੇ ਲੋਕ ਹੋਏ ਹੋਏ ਨੇ। ਆ ਦੇਖੋ ਤੁਸੀਂ ਕਿਵੇਂ ਲਾਠੀ ਚਾਰਜ ਆ ਜਿਹੜਾ ਇੱਥੇ ਹੋਇਆ ਹੋਇਆ।
ਧਰਨਾ ਦੇਣ ਵਾਸਤੇ ਆਏ ਸੀ ਤੇ ਇੱਥੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੇ ਕਹਿਣ ਤੇ ਲਾਠੀਚਾਰਜ ਹੋਇਆ। ਦੇਖੋ, ਬੰਦੇ ਦੇ ਸਿਰ ਪਾੜ ਤੇ ਪੱਗਾਂ ਉਤਾਰ ਦਿੱਤੀਆਂ ਗਈਆਂ।
ਕੀ ਲੱਗਿਆ ਤੁਹਾਡੇ?
ਮੇਰੇ ਡਾਂਗ ਮਾਰੀ ਹੈ ਜੀ, ਸੋਟੀ ਮਾਰੀ ਹੈ ਡਾਂਗ ਜੀ।
ਤੁਹਾਡੇ ਕੀ ਲੱਗਿਆ ਬਾਈ?
ਸੋਟੀਆਂ ਮਾਰੀਆਂ ਜੀ, ਡਾਂਗਾ ਪੂਰੇ ਲਾਠੀ ਬਾਜ ਪੂਰਾ ਫੁੱਲ ਕਰਤਾ ਇਹਨਾਂ ਨੇ।
ਇਹ ਡੀਐਸਪੀ ਨੇ ਸਾਡੀ ਪੱਗਾਂ ਲਾਹੀਆਂ ਸਰਦਾਰਾਂ ਦੀ। ਇਹਦਾ ਮੈਨੂੰ ਐ ਲੱਗਦਾ ਵੀ ਅਸੀਂ ਆਜ਼ਾਦ ਭਾਰਤ ਦੇ ਵਿੱਚ ਗੁਲਾਮ ਹੈ। ਅਸਤੀਫਾ ਦੇ ਦੇਣਾ ਚਾਹੀਦਾ। ਜਿਹੜੇ ਮੁੱਖ ਮੰਤਰੀ ਦੀ ਜਨਤਾ 10 ਨੌਹਾਂ ਦੀ ਹੱਕ ਸੱਚ ਦੀ ਕਮਾਈ ਕਰਦੀ ਹੈ ਤੇ ਉਹ ਆਪਣਾ ਹੱਕ ਮੰਗ ਰਹੀ ਸੀ।
ਅੱਜ ਫੇਰ ਤੁਹਾਨੂੰ ਜਿਹੜੀਆਂ sangrur CM ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਦਿਖਾਉਣ ਲੱਗਿਆ। ਤੁਸੀਂ ਦੇਖੋ ਕਿ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਇੱਕ ਬਜ਼ੁਰਗ, ਜਿਹੜਾ ਬਜ਼ੁਰਗ ਹੈ, ਪੱਗ ਹੈ ਜਿਹੜੀ ਬਜ਼ੁਰਗ ਦੀ ਲਹੀ ਹੋਈ ਹੈ ਪੂਰੇ ਗਾਰੇ ਦੇ ਨਾਲ, ਪੂਰੇ ਲਿਬੜੇ ਤੁਬੜੇ ਹੋਏ ਸਾਰੇ ਜਿਹੜੇ ਇਹ ਪੱਲੇਦਾਰ ਸੰਘਰਸ਼ ਯੂਨੀਅਨ ਦੇ ਵੱਲੋਂ ਜਿਹੜਾ ਸੰਘਰਸ਼ ਹੈ ਉਹ ਕੀਤਾ ਜਾ ਰਿਹਾ। ਪਰ ਤੁਸੀਂ ਦੇਖੋ ਸਿਰ ਕਿਵੇਂ ਪਾਟੇ ਹੋਏ ਨੇ ਲੋਕਾਂ ਦੀ, ਜਿਹੜੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਕਿਵੇਂ ਜਿਹੜੇ ਸਿਰ ਪਾਟੇ ਹੋਏ ਨੇ। ਤੇ ਦੂਜੇ ਪਾਸੇ ਮੈਂ ਜ਼ਰੂਰ ਕੈਮਰਾਮੈਨ ਨੂੰ ਤਸਵੀਰਾਂ, ਪੱਗਾਂ ਜਿਹੜੀਆਂ ਲੱਥੀਆਂ ਹੋਈਆਂ ਨੇ ਕਿਵੇਂ ਗਾਰੇ ਦੇ ਨਾਲ। ਇਹ ਉਹ ਲੋਕ ਸੰਘਰਸ਼ੀ ਲੋਕ ਨੇ ਜਿਹੜੇ ਜਦੋਂ ਅਨਾਜ ਮੰਡੀਆਂ ਦੇ ਵਿੱਚ ਅਨਾਜ ਪੱਕ ਕੇ ਪਹੁੰਚਦਾ ਤਾਂ ਇਹ ਪੱਲੇਦਾਰੀ ਦਾ ਕੰਮ ਕਰਦੇ ਨੇ। ਸਾਰੀ ਢੋਆ ਢਵਾਈ ਇਹਨਾਂ ਨੇ ਆਪਣੀਆਂ ਢੂਹੀਆਂ ਦੇ ਉੱਤੇ ਕਰਨਾ। ਤੁਸੀਂ ਦੇਖੋ ਕਿ ਕਿਵੇਂ ਲਹੂ ਲੁਹਾਨ ਹੋਇਆ ਜਿਹੜਾ ਇਸ ਜਗ੍ਹਾ ਤੇ ਜਿਹੜੀ ਇਹਨਾਂ ਦਾ ਜਿਹੜੀ ਇੱਕ ਸਾਈਡ ਪੂਰੀ ਤਰ੍ਹਾਂ ਫਟ ਚੁੱਕੀ ਹੈ। ਪੂਰੇ ਲਹੂ ਲੁਹਾਨ ਜਿਹੜੇ ਲੋਕ ਹੋਏ ਹੋਏ ਨੇ, ਕਿਉਂਕਿ ਇਹ CM ਦੀ ਕੋਠੀ ਦੇ ਸਾਹਮਣੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਇੱਥੇ ਪਹੁੰਚੇ ਹੋਏ ਸਨ। ਪਰ ਜਦੋਂ ਮੰਗਾਂ ਮਨਵਾਉਣ ਦੇ ਲਈ ਪਹੁੰਚਦੇ ਨੇ ਤਾਂ ਉਸ ਸਮੇਂ ਭਾਰੀ ਫੋਰਸ ਬਲ ਜਿਹੜਾ ਇੱਥੇ ਪਹੁੰਚਿਆ ਹੋਇਆ। ਆ ਤੁਸੀਂ ਨੌਜਵਾਨ ਦਾ ਦਿਖਾਉਂਦੇ ਆ ਕਿ ਇੱਧਰ ਵੀ ਜਿਹੜੀ ਆ ਦੇਖੋ ਤੁਸੀਂ ਕਿਵੇਂ ਜਿਹੜੇ ਲਾਠੀ ਚਾਰਜ, ਇਹ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਜਿਹੜਾ ਲਾਠੀ ਚਾਰਜ ਆ ਜਿਹੜਾ ਇੱਥੇ ਹੋਇਆ ਹੋਇਆ। ਅਸੀਂ ਗੱਲ ਕਰਦੇ ਹਾਂ, ਬਾਈ ਜੀ, ਕੀ ਕੀ ਗੱਲਬਾਤ ਹੋਈ ਇੱਥੇ?
ਪੰਜਾਬ ਪ੍ਰਦੇਸ਼ ਪੱਲੇਦਾਰਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹ ਧਰਨਾ ਲੱਗਿਆ। ਸਾਡੇ ਮੋਹਨ ਜੀ ਅਗਵਾਈ ਕਰ ਰਹੇ ਆ, ਜਸਵੀਰ ਜੀ, ਇਹ ਕਮੇਟੀ ਸਾਡੀ ਅਗਵਾਈ ਕਰ ਰਹੀ ਹੈ। ਸ਼ਾਂਤੀਪੂਰਵਕ ਧਰਨਾ ਦੇਣ ਵਾਸਤੇ ਆਏ ਸੀ ਤੇ ਇੱਥੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੇ ਕਹਿਣ ਤੇ ਲਾਠੀਚਾਰਜ ਹੋਇਆ। ਦੇਖੋ, ਬੰਦੇ ਦੇ ਸਿਰ ਪਾੜ ਤੇ ਪੱਗਾਂ ਉਤਾਰ ਦਿੱਤੀਆਂ ਗਈਆਂ। ਜਿਹੜਾ ਮੁੱਖ ਮੰਤਰੀ ਕਦੇ ਕਹਿੰਦਾ ਹੁੰਦਾ ਸੀ ਆ ਕਿਸੇ ਦੀ ਪੱਗ ਨਹੀਂ ਉਤਰੂਗੀ, ਇਹ ਮਜ਼ਦੂਰ ਵਰਗ ਜਿਹੜਾ ਆਪਣੇ ਮੋਢਿਆਂ ਤੇ ਬੋਰੀਆਂ ਚੱਕ ਕੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਹੈ, ਤੇ ਅੱਜ ਉਹ ਮਜ਼ਦੂਰਾਂ ਦੇ ਉੱਪਰ ਲਾਠੀਆਂ ਮਾਰੀਆਂ ਜਾ ਰਹੀਆਂ। 2 ਦਿਨ ਦਾ ਟਾਈਮ ਲਿਆ ਸੀ, ਕੋਈ ਗੱਲ ਸਿਰੇ ਨਹੀਂ ਲੱਗਦੀ ਔਰ ਸਾਡੀ ਕਮੇਟੀ ਨੂੰ ਬਾਰ-ਬਾਰ ਜਿਹੜਾ ਹੈਗਾ ਗੁੰਮਰਾਹ ਕੀਤਾ ਜਾਂਦਾ ਹੈ। ਮਸਲਾ ਕੀ ਹੈ?
ਪੱਲੇਦਾਰ ਸਾਹਿਬ ਇੱਕੋ ਗੱਲ ਕਹਿੰਦੇ ਆ ਕਿ ਜਿਹੜੇ ਪੈਸੇ ਤੁਸੀਂ ਠੇਕੇਦਾਰਾਂ ਨੂੰ ਦਿੰਦੇ ਆ, ਵਿਚੋਲਿਆਂ ਨੂੰ ਦਿੰਦੇ ਆ, ਉਹ ਸਿੱਧੇ ਮਜ਼ਦੂਰ ਵਰਗ ਨੂੰ ਦਿਓ। ਇੱਕੋ ਇੰਨੀ ਗੱਲ ਹੈ, ਪਰ ਇੰਨੀ ਗੱਲ ਵੀ ਕਰਨ ਨੂੰ ਤਿਆਰ ਨਹੀਂ। ਤੋਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ, ਕੰਧ ਤੇ ਲਿਖਿਆ ਪੜ੍ਹ ਲਵੇ, ਇਹ ਮਜ਼ਦੂਰ ਵਰਗ, ਮਿਹਨਤਕਸ਼ ਵਰਗ ਉਹ ਵਰਗ ਹੈ ਜਿਹੜਾ 24 ਘੰਟੇ ਰਾਤ ਨੂੰ 2-2 ਵਜੇ, 3-3 ਵਜੇ ਟ੍ਰੇਨਾਂ ਭਰਦਾ ਹੈ, ਟਰੱਕ ਭਰਦਾ ਹੈ, ਅਨਾਜ ਸੰਭਾਲਦਾ ਹੈ, ਲੋਕਾਂ ਦਾ ਢਿੱਡ ਭਰਨ ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਲਾਠੀਆਂ ਮਾਰੀਆਂ ਜਾ ਰਹੀਆਂ। ਔਰ ਮੁੱਖ ਮੰਤਰੀ ਪੰਜਾਬ ਨੂੰ ਮੈਂ ਸਮਝਦਾ ਇਹ ਗਰੀਬ ਮਜ਼ਦੂਰਾਂ ਦੇ ਸਿਰ ਤੇ ਡਾਂਗਾ ਮਾਰ ਕੇ ਸਿਰ ਪਾੜਨ ਕਰਕੇ ਨੈਤਿਕਤਾ ਦੇ ਆਧਾਰ ਤੇ ਜ਼ਿਆਦਾ ਅਸਤੀਫਾ ਦੇਣਾ ਚਾਹੀਦਾ ਹੈ ਜਾਂ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕੰਧ ਤੇ ਲਿਖਿਆ ਪੜ੍ਹ ਲਓ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਛਾਤੀ ਨਾਲ ਲਾ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ, 1.25 ਲੱਖ ਸੇ ਕਰੋੜ ਦੀ ਤਾਕਤ ਇਹਨਾਂ ਨੂੰ ਦਿੱਤੀ ਹੈ। ਇਹਨਾਂ ਡਰਨ ਵਾਲੇ ਹੈ ਨਾ ਘਬਰਾਉਣ ਵਾਲੇ ਹੈ। ਤੇ ਮੁੱਖ ਮੰਤਰੀ ਪੰਜਾਬ ਆਪਣੀ ਨੀਂਦ ਦੇ ਵਿੱਚੋਂ ਜਾਗੋ, ਚੁਟਕਲੇ ਢਿੱਡ ਨਹੀਂ ਭਰਨਾ। ਇਹ ਮਜ਼ਦੂਰ ਹੁਣ ਆਪਣੀ ਆਖਰੀ ਜੰਗ ਤੇ ਆ ਗਏ ਨੇ।
ਬਿਲਕੁਲ ਜੀ, ਜਿਹੜੇ ਮਜ਼ਦੂਰ ਨੇ ਆਪਣੀ ਆਖਰੀ ਜੰਗ ਤੇ ਇਹਨਾਂ ਨੇ ਕਿਹਾ ਕਿ ਪਹੁੰਚ ਚੁੱਕੇ ਨੇ। ਬਾਈ ਜੀ, ਕੀ ਲੱਗਿਆ ਤੁਹਾਡੇ?
ਮੇਰੇ ਡਾਂਗ ਮਾਰੀ ਹੈ ਜੀ, ਸੋਟੀ ਮਾਰੀ ਹੈ ਡਾਂਗ ਜੀ।
ਤੁਹਾਡੇ ਕੀ ਲੱਗਿਆ ਬਾਈ ਜੀ?
ਸੋਟੀਆਂ ਮਾਰੀਆਂ ਜੀ, ਡਾਂਗਾ ਪੂਰੀਆਂ, ਲਾਠੀਬਾਜ਼ ਪੂਰਾ ਫੁੱਲ ਕਰਤਾ ਇਹਨਾਂ ਨੇ ਸਾਡੇ।
ਤੁਹਾਡੇ ਵੱਲੋਂ ਕਿੱਦਾਂ ਦਾ ਪ੍ਰਦਰਸ਼ਨ ਸੀਗਾ?
ਕੁਛ ਨਹੀਂ, ਨਾਰਮਲ ਸੀ ਖੜੇ ਜੀ ਅਸੀਂ।
ਮਾਰੀਆਂ ਵਧੀਆ ਨਹੀਂ ਸੀ ਜੀ। ਅਸੀਂ ਕਹਿੰਦੇ ਵੀ ਅਸੀਂ ਕੋਠੀ ਕੋਲੇ ਜਾਣਾ ਵੀ ਅਸੀਂ ਕਹਿੰਦੇ, ਫਿਰ ਕਹਿੰਦਾ ਵੀ ਬਹਿ ਜਾਓ, ਇਹਨਾਂ ਨੇ ਬੈਠਣ ਵੀ ਨਹੀਂ ਦਿੱਤਾ, ਫਿਰ ਡਾਂਗਾ ਮਾਰਨੀਆਂ ਸ਼ੁਰੂ ਕਰਤੇ, ਲਾਠੀ ਚਾਰਜ ਸ਼ੁਰੂ ਕਰ।
ਅਸੀਂ ਸਰ ਇੰਨੀ ਗੱਲ।
ਤੁਸੀਂ ਦੇਖੋ ਕਿ ਕਿਵੇਂ ਇਹਨਾਂ ਦੇ ਜਿਹੜੇ ਸਿਰ ਨੇ ਫਟੇ ਹੋਏ ਨੇ, ਕਿਵੇਂ ਡਾਂਗਾ ਵੱਜੀਆਂ ਹੋਈਆਂ ਨੇ। ਪਰ ਜਿਵੇਂ ਤੁਸੀਂ ਸ਼ਾਂਤੀਪੂਰਵਕ ਕਹਿ ਰਹੇ ਹੋ ਸੀ, ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਸੀ, 58 ਅੱਜ 59ਵਾਂ ਦਿਨ ਹੈ ਤੁਹਾਨੂੰ ਇੱਥੇ ਸੰਘਰਸ਼ ਕਰਦੇ ਹੋਇਆਂ ਨੂੰ। ਪਹਿਲਾਂ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਨੇ ਗੱਲਬਾਤ ਜਾਂ ਮੀਟਿੰਗ ਦਿੱਤੀ ਜਿਸ ਕਰਕੇ ਤੁਹਾਨੂੰ ਇੱਥੇ ਪਹੁੰਚਣਾ ਪਿਆ?
ਬਿਲਕੁਲ ਜੀ, 7 ਮੀਟਿੰਗਾਂ ਤਾਂ ਇਹ ਪ੍ਰਸ਼ਾਸਨ ਨੇ ਦਵਾ ਲਈ। ਐਸਐਸਪੀ, ਡੀਐਸਪੀ ਸਾਹਿਬ ਜਿਹੜੇ ਅੱਜ ਡਾਂਗਾ ਮਾਰਤੇ ਇਹ ਗੱਲ ਕਹਿੰਦੇ ਆ ਤੁਸੀਂ ਤਾਂ ਪੰਜਾਬੀ ਤਾਂ ਹੈ ਹੀ ਨਹੀਂ, ਇਸ ਦੇ ਜਿਹੜੀ ਤੁਸੀਂ ਮੰਗ ਕਰ ਰਹੇ ਹੋ ਇਸ ਮੰਗ ਦੇ ਤੁਸੀਂ ਹੱਕਦਾਰ ਨਹੀਂ। ਇਹ ਡੀਐਸਪੀ ਨੇ ਸਾਡੀ ਪੱਗਾਂ ਲਾਹੀਆਂ ਸਰਦਾਰਾਂ ਦੀ। ਇਹਦਾ ਮੈਨੂੰ ਐ ਲੱਗਦਾ ਵੀ ਅਸੀਂ ਆਜ਼ਾਦ ਭਾਰਤ ਦੇ ਵਿੱਚ ਗੁਲਾਮ ਹੈ, ਇਹ ਅੰਗਰੇਜ਼ਾਂ ਦੇ ਗੁੰਡੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ, ਕਿਉਂਕਿ ਜਿਹੜੇ ਡੀਐਸਪੀ ਸਾਹਿਬ ਦੀ ਵਰਡਿੰਗ ਹੈ ਉਹ ਕਹਿੰਦਾ 307 ਦੇ ਪਰਚੇ ਕਰੋ। ਪਰਚੇ ਕਿਤੇ ਹੋਣੇ ਚਾਹੀਦੇ? ਸਭ ਤੋਂ ਪਹਿਲਾਂ ਡੀਐਸਪੀ ਦੇ, ਜਿਹੜੇ ਨੇ ਸਾਡੇ ਵਰਕਰਾਂ ਦੇ ਦੇਖੋ ਵਾਲ ਖੁੱਲੇ ਪਏ ਨੇ, ਡਾਂਗਾ ਵੱਜੀਆਂ ਨੇ, ਸਿਰ ਪੱਟੇ ਹੋਏ ਨੇ। ਕਿਉਂਕਿ ਇਹ ਜਿਹੜਾ ਘਮੰਡੀ ਮੁੱਖ ਮੰਤਰੀ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਹੱਥਾਂ 'ਚੋਂ ਸਰਕਾਰ ਚਲਾਵਾਂਗਾ, ਅੱਜ 2 ਮਹੀਨੇ ਦਾ ਸਮਾਂ ਮਜ਼ਦੂਰਾਂ ਨੂੰ ਹੋ ਚੁੱਕਿਆ। ਅੱਜ ਜਦੋਂ ਸਬਰ ਦਾ ਬੰਨ ਟੁੱਟਿਆ ਤਾਂ ਇਹਨਾਂ ਦੀ ਕੋਠੀ ਵੱਲ ਕੂਚ ਕਰਿਆ, ਤਾਂ ਇਹਨਾਂ ਦੀ ਜਿਹੜੀ ਗੁੰਡਾਗਰਦੀ ਪੁਲਿਸ ਖੜਾਈ ਹੋਈ ਹੈ, ਇਹਨਾਂ ਨੇ ਸਾਡੇ ਵਰਕਰਾਂ ਨੂੰ ਡਾਂਗਾ ਮਾਰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੂੰ ਕਹਿ ਦਿੱਤਾ ਅਸੀਂ ਮਰ ਜਾਂਗੇ, ਭੱਜਦੇ ਨਹੀਂ, ਜੋ ਕਰਨਾ ਤੁਸੀਂ ਕਰ ਲਓ। ਇਹ ਦੇਖ ਲਓ ਹਾਲਾਤ, ਸਾਡੇ ਕੱਪੜੇ ਕਿੱਦਾਂ ਇਹਨਾਂ ਨੇ ਚਿੱਕੜ ਦੇ ਵਿੱਚ ਸਿੱਟ ਦਿੱਤਾ ਸਾਨੂੰ। ਇਹੋ ਜਿਹੀ ਜਿਹੜੀ ਪ੍ਰਸ਼ਾਸਨ ਹੈ, ਇਹੋ ਜਿਹੀ ਸਰਕਾਰ ਹੈ, ਉਹ ਸਰਕਾਰ ਦਾ ਅਧਿਕਾਰ ਨਹੀਂ ਹੈ ਕਿ ਉਹ ਸ਼ਾਸਨ ਚਲਾਏ। ਉਸ ਮੁੱਖ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਜਿਹੜੇ ਮੁੱਖ ਮੰਤਰੀ ਦੀ ਜਨਤਾ 10 ਨੌਹਾਂ ਦੀ ਹੱਕ ਸੱਚ ਦੀ ਕਮਾਈ ਕਰਦੀ ਹੈ ਤੇ ਉਹ ਆਪਣਾ ਹੱਕ ਮੰਗ ਰਹੀ ਸੀ, ਪਰ ਉਸ ਨੂੰ ਹੱਕ ਮੰਗ ਦੇਣ ਦੀ ਬਜਾਏ ਅੱਜ ਡਾਂਗਾਂ ਨਾਲ ਨਵਾਜਿਆ ਜਾ ਰਿਹਾ ਹੈ। ਜੇਕਰ ਮੁੱਖ ਮੰਤਰੀ ਜੀ ਇਹੋ ਹਾਲਾਤ ਰਹੇ ਤਾਂ ਕੱਲ ਨੂੰ ਅਸੀਂ ਹੋ ਸਕਦਾ ਕੋਈ ਵੱਡਾ ਫੈਸਲਾ ਲੈ ਲਈਏ, ਜਿਹੜਾ ਤੇਰਾ ਅਨਾਜ ਜਾਂਦਾ ਨਾ ਬਾਹਰਲੀ ਸਟੇਟਾਂ ਦੇ ਵਿੱਚ, ਭਾਰਤ ਦੇ ਕੋਨੇ-ਕੋਨੇ ਦੇ ਵਿੱਚ, ਉਹ ਵੀ ਅਸੀਂ ਬੰਦ ਕਰ ਸਕਦੇ ਹਾਂ। ਤੇਰੇ ਨੱਕ ਦੇ ਵਿੱਚ ਦਮ ਕਰਾਂਗੇ। ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਤੈਨੂੰ ਹਰ ਇੱਕ ਪਿੰਡ ਦੇ ਵਿੱਚ ਘੇਰਾਂਗੇ। ਵੇਖਾਂਗੇ।
ਜਿਵੇਂ ਗੱਲ ਕੀਤੀ, ਤੁਹਾਡੇ ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ?
ਮੰਗ ਤਾਂ ਸਾਡੀ ਇੱਕੇ ਆ ਜੀ ਵੀ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਕਰ ਦਿੱਤਾ ਜਾਵੇ। ਤੁਹਾਡੇ ਚੈਨਲ ਰਾਹੀਂ ਅਸੀਂ ਦੱਸ ਵੀ ਦੇਣਾ ਚਾਹੁੰਦੇ ਹਾਂ ਕਿ 100 ਕਾਪੀਆਂ ਤਾਂ CM ਸਾਹਿਬ ਕੋਲ ਪਹੁੰਚ ਗਈਆਂ, ਜਿਹੜੀ ਕਿ ਬਾਹਰਲੀ ਸਟੇਟਾਂ ਦੇ ਵਿੱਚ ਉੱਥੇ ਦੀਆਂ ਸਰਕਾਰਾਂ ਨੇ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਕੀਤਾ ਹੋਇਆ ਹੈ। ਕਿਆ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਹੀ ਇਹ ਨੌਬਤ ਆਈ ਹੈ ਕਿ ਅਸੀਂ ਇਹਨਾਂ ਨੂੰ ਠੇਕੇਦਾਰੀ ਸਿਸਟਮ ਖਤਮ ਕਰਕੇ ਪੈਸਾ ਨਹੀਂ ਦੇਣਾ? ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਇਮਾਨਦਾਰ ਹਾਂ, ਅੱਜ ਉਹਦੀ ਜਿਹੜੀ ਠੇਕੇਦਾਰੀ ਸਿਸਟਮ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ, ਉਹ ਸਾਬਤ ਕਰਦਾ ਕਿ ਉਹਦੀ ਠੇਕੇਦਾਰਾਂ ਨਾਲ ਨਿੱਜੀ ਯਾਰੀ ਹੈ। ਜੋ ਪਹਿਲਾਂ ਉਹ ਇਲਜ਼ਾਮ ਲਾਉਂਦਾ ਸੀ, ਭਾਵੇਂ ਆਸੂ ਜੀ ਤੇ ਲਾਏ ਕਿ 25,000 ਕਰੋੜ ਦਾ ਘਟਾਲਾ ਕੀਤਾ, ਅਸੀਂ ਕਹਾਂਗੇ ਕਿ ਅੱਜ ਮੁੱਖ ਮੰਤਰੀ 50,000 ਕਰੋੜ ਦਾ ਘਟਾਲਾ ਕਰ ਰਿਹਾ, ਜਿਹੜਾ ਮਜ਼ਦੂਰਾਂ ਦੇ ਹੱਕ ਦੇਣ ਨੂੰ ਤਿਆਰ ਨਹੀਂ। ਮਜ਼ਦੂਰਾਂ ਦੇ ਹੱਕ ਮੰਗਦਿਆਂ ਉੱਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਦੁਬਾਰਾ ਫੇਰ ਤੁਹਾਡੇ ਚੈਨਲ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਅਸੀਂ ਕਿ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਜਿੱਦਾਂ ਅੱਜ ਇਹ ਡਾਂਗਾਂ ਮਾਰ ਰਹੇ ਨੇ, ਇਸੇ ਤਰੀਕੇ ਨਾਲ ਇਹਨਾਂ ਦੇ ਅਸੀਂ ਵੱਟੇ ਮਾਰ ਕੇ ਭਜਾਵਾਂਗੇ।
ਤੁਸੀਂ ਦੇਖਿਆ ਕਿ ਜਿਹੜੇ ਮਜ਼ਦੂਰ ਵਰਗ ਹੈ, ਪੱਲੇਦਾਰ, ਜਿਨ੍ਹਾਂ ਦਾ ਕੰਮ ਹੁੰਦਾ ਢੋਆ ਢੁਆਈ ਦਾ ਕੰਮ ਕਰਨਾ, ਉਸ ਮਜ਼ਦੂਰਾਂ ਦੇ ਉੱਤੇ ਤੁਸੀਂ ਦੇਖਿਆ ਕਿਵੇਂ ਸਿਰ ਫਟੇ ਹੋਏ, ਤੁਹਾਨੂੰ ਤਸਵੀਰਾਂ ਦਿਖਾਈਆਂ, ਕਿਵੇਂ ਪੱਗਾਂ ਲੱਥੀਆਂ, ਪੂਰੇ ਗਾਰੇ ਦੇ ਨਾਲ ਲੇਥੂ ਪੇਥੂ ਜਿਹੜੇ ਹੋਏ ਹੋਏ ਨੇ, ਜਿਹੜੇ ਕੱਪੜੇ ਖਰਾਬ ਹੋਏ ਹੋਏ ਨੇ, ਪੱਗਾਂ ਲਾਹੀਆਂ ਨੇ। ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਲਈ ਜਾ ਰਹੇ ਸੀ, ਕਿਉਂਕਿ 58 ਦਿਨਾਂ ਤੋਂ ਲਗਾਤਾਰ ਇੱਥੇ ਸ਼ਾਂਤੀਪੂਰਵਕ ਪ੍ਰੋਟੈਸਟ ਅਨਾਜ ਮੰਡੀ ਦੇ ਵਿੱਚ ਕੀਤਾ ਜਾ ਰਿਹਾ ਸੀ ਤੇ ਹੁਣ ਜਿਹੜਾ ਕਿਲੋਮੀਟਰ ਦੂਰੀ ਤੇ ਇੱਕ ਪਲਾਟ ਦੇ ਵਿੱਚ ਇਹਨਾਂ ਨੇ ਜਿਹੜੇ ਟੈਂਟ ਲਗਾ ਕੇ ਉੱਥੇ ਉਹ ਪ੍ਰੋਟੈਸਟ ਕਰ ਰਹੇ ਨੇ। ਅੱਜ ਇਹ ਕੋਠੀ ਵੱਲ ਕੂਚ ਕੀਤਾ। ਇਹਨਾਂ ਦਾ ਕਹਿਣਾ ਕਿ ਸਾਡੇ ਤੇ ਲਾਠੀ ਚਾਰਜ ਹੋਇਆ। ਪਰ ਦੂਜੇ ਪਾਸੇ ਜੇ ਗੱਲ ਤੁਹਾਨੂੰ ਦੂਜੀਆਂ ਤਸਵੀਰਾਂ ਦਿਖਾਉਂਦੇ ਆ ਕਿ ਪੂਰਾ ਪ੍ਰਸ਼ਾਸਨ ਹੈ ਜਿਹੜਾ, ਪ੍ਰਸ਼ਾਸਨ ਵੱਲੋਂ ਵੀ ਪੂਰੇ ਮੁਸਤੈਦੀ ਦੇ ਨਾਲ ਜਿਹੜੇ ਨੌਜਵਾਨ ਇੱਥੇ ਤੈਨਾਤ ਕੀਤੇ ਹੋਏ ਨੇ, ਕਿਉਂਕਿ ਖਾਲੀ ਪਈ ਕੋਠੀ ਦੀ ਜਿਹੜੀ ਰਾਖੀ ਹੈ ਉਹ ਇਹ ਪ੍ਰਸ਼ਾਸਨ ਕਰਦਾ ਹੈ। ਭਾਵੇਂ CM ਇੱਥੇ ਹੋਣ ਭਾਵੇਂ ਨਾ ਹੋਣ, ਪਰ CM ਦੀ ਜਿਹੜੀ ਕੋਠੀ ਹੈ ਉਹ ਆਮ ਪਬਲਿਕ ਨੂੰ ਕਿਤੇ ਕੀਮਤੀ ਜਾਪਦੀ ਹੈ, ਕਿਉਂਕਿ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹ ਇਸ ਕੋਠੀ ਦੀ ਰਾਖੀ ਕਰਨ ਲਈ, ਕਿਰਾਏ ਦੀ ਕੋਠੀ ਕਹਿ ਸਕਦੇ ਹਾਂ, ਹੋ ਸਕਦਾ ਕਿਰਾਏ ਦੀ ਹੋਵੇ ਜਾਂ ਖਾਲੀ ਪਈ ਕੋਠੀ ਵੀ ਕਹਿ ਸਕਦੇ ਹਾਂ, ਕਿ ਇਸ ਕੋਠੀ ਦੀ ਰਾਖੀ ਕਰਨ ਲਈ ਜਿਹੜਾ ਪ੍ਰਸ਼ਾਸਨ ਹੈ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਹੈ। ਦੂਜੇ ਪਾਸੇ ਜਿਹੜੇ ਮਜ਼ਦੂਰ ਲੋਕ ਨੇ ਉਹ ਕਿਵੇਂ ਲਾਠੀਆਂ ਦਾ ਸ਼ਿਕਾਰ ਹੋਏ ਨੇ, ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਕਿ ਪ੍ਰਸ਼ਾਸਨ ਨਾਲ ਜੱਦੋ ਜਹਿਦ। ਤੁਸੀਂ ਦੇਖੋ ਕਿ ਇਸ ਨੌਜਵਾਨ ਦਾ ਜਿਹੜਾ ਸਿਰ ਹੈ, ਸਿਰ ਦੇ ਉੱਤੇ ਡਾਂਗ ਲੱਗੀ ਹੋਈ ਹੈ।
ਤੁਸੀਂ ਜਿਹੜੀਆਂ ਤਸਵੀਰਾਂ ਦਿਖਾ ਦਿੱਤੀਆਂ, ਤੁਸੀਂ ਦੇਖੋ ਕਿ ਬਾਰ-ਬਾਰ ਅਸੀਂ ਉਹੀ ਗੱਲਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕਾਂ ਦੇ ਉੱਤੇ ਅਜੇ ਤੱਕ ਵੀ ਕੋਈ ਐਂਬੂਲੈਂਸ ਇੱਥੇ ਨਹੀਂ ਪਹੁੰਚੀ ਤਾਂ ਕਿ ਜੋ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਸਿਹਤ ਸਹੂਲਤਾਂ ਦਿੱਤੀਆਂ ਜਾ ਸਕਣ। ਅਜੇ ਤੱਕ ਤਕਰੀਬਨ ਕਹਿ ਸਕਦੇ ਹਾਂ 15 ਤੋਂ 20 ਮਿੰਟ ਇੱਥੇ ਹੋ ਚੁੱਕੇ ਨੇ, ਪਰ ਅਜੇ ਤੱਕ ਐਂਬੂਲੈਂਸ ਦਾ ਕੋਈ ਵੀ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਨਹੀਂ ਕੀਤਾ ਹੋਇਆ। ਤੁਹਾਨੂੰ ਦੂਜੇ ਪਾਸੇ ਤਸਵੀਰਾਂ ਦਿਖਾ ਰਹੇ ਹਾਂ ਕਿ ਕੋਈ ਵੀ ਐਂਬੂਲੈਂਸ ਇਹਨਾਂ ਜੋ ਫੱਟੜ ਨੇ ਉਹਨਾਂ ਦੇ ਲਈ ਐਂਬੂਲੈਂਸ ਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ। ਇਹ ਜਿਹੜੇ ਹਾਲਾਤ ਨੇ, ਇਹ ਜਿਹੜੀ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੇ ਇਹ ਹਾਲਾਤ ਨੇ ਜਿਹੜੇ ਅੱਜ CM ਦੀ ਕੋਠੀ ਦੇ ਸਾਹਮਣੇ ਬਣੇ ਹੋਏ ਨੇ। ਸਿਰ ਫਟੇ ਨੇ, ਪੱਗਾਂ ਲੱਥੀਆਂ ਨੇ, ਡਾਂਗਾਂ ਵਰੀਆਂ ਨੇ। ਇਹ ਹਾਲਾਤ ਨੇ ਜਿਹੜੇ ਦਰਸਾਉਂਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.